ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਪੰਜਾਬ ਦੀਆਂ ਧੀਆਂ ਭੈਣਾਂ ਦਾ ਦਰਦ ਸਮਝਦੇ ਹੋਏ ਇਸ ਦੇ ਖਿਲਾਫ ਇੱਕ ਵੱਡਾ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਆਗਾਜ਼ ਕਰਿਆ। ਨੌਜਵਾਨਾਂ ਨੂੰ ਇਹੀ ਮੈਸੇਜ ਦੇਵਾਂਗਾ ਕਿ ਤੁਹਾਡੇ ਮਾਂ ਪਹਿਲਾਂ ਤਾਂ 9 ਮਹੀਨੇ ਮਾਂ ਨੇ ਤੁਹਾਨੂੰ ਪੇਟ 'ਚ ਰੱਖ ਕੇ ਪਾਲਿਆ, ਬਾਪ ਨੇ ਆਪਣੇ ਖੂਨ ਪਸੀਨੇ ਦੀ ਜਿਹੜੀ ਕਮਾਈ ਨਾਲ ਤੁਹਾਨੂੰ ਪੜ੍ਹਾਇਆ ਲਿਖਾਇਆ, ਇੱਡਾ ਵੱਡਾ ਕਰਿਆ। ਇਸ ਗੱਲ ਲਈ ਨਹੀਂ ਸੀ ਕਰਿਆ ਕਿ ਤੁਸੀਂ ਨਸ਼ਾ ਕਰਕੇ ਸ਼ਮਸ਼ਾਨ 'ਚ ਚਲੇ ਜਾਓ। ਤੁਸੀਂ ਆਪਣਾ ਜਨਮ ਸਫਲਾ ਕਰੋ, ਇਸ ਨਸ਼ੇ ਤੋਂ ਆਪਾਂ ਰਹਿਤ ਜੀਵਨ ਬਤੀਤ ਕਰੀਏ ਤੇ ਸਾਡਾ ਜਿਹੜਾ ਪੰਜਾਬ ਇਹਨੂੰ ਰੰਗਲਾ ਪੰਜਾਬ ਬਣਾਈਏ, ਉੱਨਤੀ ਤੇ ਤਰੱਕੀ ਵੱਲ ਵਧਾਈਏ।
ਅੱਜ ਤੱਕ ਕਿਸੇ ਸਰਕਾਰਾਂ ਨੇ ਨਹੀਂ ਸੋਚਿਆ ਸੀ ਮਾਵਾਂ ਦੇ ਪੁੱਤ ਕਿੱਦਾਂ ਨਸ਼ਿਆਂ ਦੇ ਵਿੱਚ ਜਕੜੇ ਪਏ ਸੀ ਤੇ ਘਰ ਘਰ ਤੋਂ ਲਾਸ਼ਾਂ ਨਿਕਲ ਰਹੀਆਂ ਸੀ। ਇਹ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਧੰਨਵਾਦ ਕਰਦੀ ਹਾਂ ਸਾਡੇ ਵੱਡੇ ਵੀਰ ਐਮਐਲਏ ਸਾਹਿਬ ਦਾ, ਜਿਹੜੇ ਸਾਰੀ ਸੰਗਤ ਦੇ ਨਾਲ ਸੜਕਾਂ ਤੇ ਉਤਰ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਅੱਜ ਤੱਕ ਕਦੇ ਇਦਾਂ ਦੇ ਐਮਐਲਏ ਪਹਿਲੇ ਨਾ ਹੋਏ ਸੀ ਤੇ ਨਾ ਹੀ ਕਦੇ ਹੋਣਗੇ। ਇਹ ਆਮ ਆਦਮੀ ਪਾਰਟੀ ਵਿੱਚ ਹੀ ਸੰਭਵ ਹੈ।
ਜਿੱਥੇ ਕਿ ਹਲਕਾ ਆਤਮਨਗਰ ਤੋਂ ਆਮ ਆਦਮੀ ਪਾਰਟੀ ਤੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪੜਾਵ 2 ਦੇ ਵਿੱਚ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ ਜਾਂਦਾ ਹੈ, ਤਾਂ ਉੱਥੇ ਹੀ ਅੱਜ ਵਾਰਡ ਨੰਬਰ 48, 49 ਅਤੇ 50 ਦੇ ਵਿੱਚ ਜਾ ਕੇ ਰੈਲੀ ਦੇ ਨਾਲ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ ਗਿਆ।
ਵਾਰਡ ਨੰਬਰ 48, 49, 50 ਦੇ ਵਿੱਚ ਸਾਡੇ ਮਹਿਲਾ ਵਿੰਗ, ਯੂਥ ਵਿੰਗ ਵੱਲੋਂ, ਯੁੱਧ ਨਸ਼ੇ ਵਿਰੋਧੀ ਟੀਮ ਵੱਲੋਂ ਅੱਜ ਰੋਡ ਮਾਰਚ, ਪੈਦਲ ਮਾਰਚ ਕਰਿਆ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਾਮਲ ਹੋ ਕੇ ਇਸ ਗੱਲ ਦਾ ਪ੍ਰਮਾਣ ਦਿੱਤਾ ਕਿ ਅਸੀਂ ਜਿਹੜਾ ਪੰਜਾਬ 'ਚੋਂ ਨਸ਼ਾ ਜਿਹੜਾ ਖਤਮ ਕਰਨ ਕੇ ਹੀ ਦਮ ਲੈਣਾ। ਅੱਜ ਵਿਸ਼ੇਸ਼ ਰੂਪ ਵਿੱਚ ਮਾਲਵਾ ਜ਼ੋਨ ਦੇ ਇੰਚਾਰਜ ਛੋਟੀ ਭੈਣ ਅਜਿੰਦਰ ਕੌਰ ਜੀ ਆਏ ਨੇ, ਉਹਨਾਂ ਨੂੰ ਜੀ ਆਇਆਂ ਵੀ ਕਹਿਣਾ ਤੇ ਉਹਨਾਂ ਦਾ ਜਿਹੜਾ ਇਹ ਕਦਮ ਚੱਲਿਆ ਇੱਕ ਇੱਕ ਪ੍ਰਮਾਤਮਾ ਸਫਲ ਕਰੇ।
ਜੀ, ਮਹਿਲਾ ਸ਼ਕਤੀ ਅੱਜ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਮਹਿਲਾ ਸ਼ਕਤੀ ਹਮੇਸ਼ਾ ਆਮ ਆਦਮੀ ਪਾਰਟੀ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ, ਕਿਉਂਕਿ ਇਹਨਾਂ ਛੋਟੀਆਂ ਵੱਡੀਆਂ ਭੈਣਾਂ ਦੇ ਸਿਰ ਤੇ ਹੀ ਕੁਲਵੰਤ ਸਿੰਘ ਸਿੱਧੂ ਉੱਡਿਆ ਫਿਰਦਾ ਤੇ ਇਹਨਾਂ ਦਾ ਆਸ਼ੀਰਵਾਦ ਜਿਹੜਾ ਉਹ ਕਿਸੇ ਵੀ ਗੱਲੋਂ ਮੇਰੀ ਪਿੱਠ ਨਹੀਂ ਲੱਗਣ ਦਿੰਦਾ।
ਨੌਜਵਾਨਾਂ ਦਾ ਰੁਝਾਨ ਦੇਖਦੇ ਕਿੱਦਾਂ ਦਾ ਮਿਲ ਰਿਹਾ?
ਨੌਜਵਾਨ ਵੱਡੀ ਗਿਣਤੀ 'ਚ ਸ਼ਾਮਲ, ਇੱਕ ਸ਼ੌਂਕ ਵਜੋਂ ਸ਼ਾਮਲ ਹੁੰਦੇ ਨੇ ਕਿ ਇੱਕ ਨੇਕ ਉਪਰਾਲਾ, ਇਸ ਮੈਂ ਕਹੂੰਗਾ ਵੀ ਇੱਕ ਕਿਸਮ ਦਾ ਯੱਗ ਹੈ, ਜਿਹਦੇ ਵਿੱਚ ਹਰੇਕ ਵਿਅਕਤੀ, ਹਰੇਕ ਧੀ ਭੈਣ, ਮਾਂ, ਨੌਜਵਾਨ ਇਹ ਚਾਹੁੰਦਾ ਵੀ ਮੈਂ ਵੀ ਇੱਕ ਇੱਕ ਆਹੂਤੀ ਪਾ ਦਿਆਂ ਤਾਂ ਕਿ ਮੇਰਾ ਵੀ ਜਨਮ ਸਫਲਾ ਹੋ ਜਾਏ, ਕਿਉਂਕਿ ਇਸ ਨਸ਼ੇ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਮਾਵਾਂ ਦੀਆਂ ਗੋਦਾਂ ਸੁੰਨੀਆਂ ਕਰੀਆਂ, ਭੈਣਾਂ ਦਾ ਸੁਹਾਗ ਉਜਾੜਤਾ, ਕਿੰਨੇ ਹੀ ਬੱਚੇ ਯਤੀਮ ਕਰਤੇ, ਪਰ ਇਸ ਨਸ਼ੇ ਨੂੰ ਕਿਸੇ ਵੀ ਨੇ ਠੱਲ ਨਹੀਂ ਪਾਈ, ਕਿਸੇ ਨੇ ਹੱਥ ਨਹੀਂ ਪਾਇਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਪੰਜਾਬ ਦੀਆਂ ਧੀਆਂ ਭੈਣਾਂ ਦਾ ਦਰਦ ਸਮਝਦੇ ਹੋਏ ਇਸ ਦੇ ਖਿਲਾਫ ਇੱਕ ਵੱਡਾ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਆਗਾਜ਼ ਕਰਿਆ।
ਕਹਿ ਸਕਦੇ ਹੁਣ ਵੱਡੀ ਲਹਿਰ ਬਣ ਚੁੱਕੀ ਹੈ ਇਹ?
ਬਹੁਤ ਵੱਡੀ ਲਹਿਰ ਬਣ ਚੁੱਕੀ ਹੈ। ਅੱਜ ਤੁਸੀਂ ਦੇਖੋ, ਇਹ ਲੁਧਿਆਣੇ ਦੀ ਗੱਲ ਨਾ ਮੈਂ ਕਰੇ, ਪੂਰੇ ਪੰਜਾਬ ਦੇ ਵਿੱਚ ਇਹ ਯਾਤਰਾ ਜਿਹੜੀਆਂ ਚੱਲ ਰਹੀਆਂ ਨੇ, ਇਹਨਾਂ ਨੂੰ ਦੇਖ ਦੇਖ ਕੇ ਇੱਕ ਬਹੁਤ ਵੱਡੀ ਇਹ ਮੁਹਿੰਮ ਬਣ ਚੁੱਕੀ ਹੈ।
ਯੂਥ ਨੂੰ ਮੈਸੇਜ ਕੀ ਦੇਣਾ ਚਾਹੋਗੇ ਲਾਸਟ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਵਾਂਗਾ ਕਿ ਤੁਹਾਡੇ ਮਾਂ ਪਹਿਲਾਂ ਤਾਂ 9 ਮਹੀਨੇ ਮਾਂ ਨੇ ਤੁਹਾਨੂੰ ਪੇਟ 'ਚ ਰੱਖ ਕੇ ਪਾਲਿਆ, ਬਾਪ ਨੇ ਆਪਣੇ ਖੂਨ ਪਸੀਨੇ ਦੀ ਜਿਹੜੀ ਕਮਾਈ ਨਾਲ ਤੁਹਾਨੂੰ ਪੜ੍ਹਾਇਆ ਲਿਖਾਇਆ, ਇੱਡਾ ਵੱਡਾ ਕਰਿਆ। ਇਸ ਗੱਲ ਲਈ ਨਹੀਂ ਸੀ ਕਰਿਆ ਕਿ ਤੁਸੀਂ ਨਸ਼ਾ ਕਰਕੇ ਸ਼ਮਸ਼ਾਨ 'ਚ ਚਲੇ ਜਾਓ। ਤੁਸੀਂ ਆਪਣਾ ਜਨਮ ਸਫਲਾ ਕਰੋ, ਇਸ ਨਸ਼ੇ ਤੋਂ ਆਪਾਂ ਰਹਿਤ ਜੀਵਨ ਬਤੀਤ ਕਰੀਏ ਤੇ ਸਾਡਾ ਜਿਹੜਾ ਪੰਜਾਬ ਇਹਨੂੰ ਰੰਗਲਾ ਪੰਜਾਬ ਬਣਾਈਏ, ਉੱਨਤੀ ਤੇ ਤਰੱਕੀ ਵੱਲ ਵਧਾਈਏ।
ਅੱਜ ਅਸੀਂ ਆਤਮਨਗਰ ਹਲਕੇ ਤੋਂ ਮੇਰੇ ਵੱਡੇ ਵੀਰ ਕੁਲਵੰਤ ਸਿੰਘ ਸਿੱਧੂ ਜੀ ਦੀ ਰਹਿਨੁਮਾਈ ਹੇਠ ਯੂਥ ਵਿੰਗ ਤੇ ਵੂਮਨ ਵਿੰਗ ਮਿਲ ਕੇ ਨਸ਼ੇ ਵਿਰੁੱਧ ਰੈਲੀ ਕੱਢ ਰਿਹਾ ਹੈ। ਇਹ ਪੰਜਾਬ ਸਰਕਾਰ ਦਾ ਤੇ ਮਾਨ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ। ਅੱਜ ਤੱਕ ਕਿਸੇ ਸਰਕਾਰਾਂ ਨੇ ਨਹੀਂ ਸੋਚਿਆ ਸੀ ਮਾਵਾਂ ਦੇ ਪੁੱਤ ਕਿੱਦਾਂ ਨਸ਼ਿਆਂ ਦੇ ਵਿੱਚ ਜਕੜੇ ਪਏ ਸੀ ਤੇ ਘਰ ਘਰ ਤੋਂ ਲਾਸ਼ਾਂ ਨਿਕਲ ਰਹੀਆਂ ਸੀ। ਇਹ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਮੈਂ ਅਪੀਲ ਕਰਾਂਗੀ ਹੋਰ ਵੀ ਜਿਹੜੇ ਸਾਡੇ ਨਾਲ ਨਹੀਂ ਜੁੜੇ ਹੋਏ ਲੋਕ, ਉਹਨਾਂ ਨੂੰ ਵੀ ਕਿ ਇਹ ਪਾਰਟੀ ਦੀ ਮੁਹਿੰਮ ਨਹੀਂ ਹੈਗੀ, ਇਹ ਪੰਜਾਬ ਦੀ ਮੁਹਿੰਮ ਹੈ। ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਜੇ ਸਾਡੇ ਐਮਐਲਏ ਅੱਜ ਸੜਕਾਂ ਤੇ ਉਤਰ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਨਸ਼ਿਆਂ ਤੋਂ ਬਚੋ ਤੇ ਨਸ਼ਿਆਂ ਤੋਂ ਬਚਾ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ, ਤੇ ਸਾਡਾ ਵੀ ਮੁੱਢਲਾ ਫਰਜ਼ ਬਣਦਾ ਹੈ, ਅਸੀਂ ਇੱਕ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਸਾਰੇ ਇਹਦੇ ਨਾਲ ਜੁੜੀਏ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ।
ਕਹਿ ਸਕਦੇ ਅੱਜ ਮਹਿਲਾਵਾਂ ਵੀ ਜਿਹੜੀਆਂ ਸੜਕ ਤੇ ਉਤਰੀਆਂ ਹੋਈਆਂ ਕਿਤੇ ਨਾ ਕਿਤੇ ਇਹਨੂੰ ਭ੍ਰਸ਼ਟਾਚਾਰ ਨੂੰ ਦੂਰ ਕਰਨ ਲਈ।
ਬਿਲਕੁਲ ਜੀ, ਮਹਿਲਾ ਵਿੰਗ ਪੂਰੀ ਤਰ੍ਹਾਂ ਦੇ ਨਾਲ ਹਰ ਜ਼ਿਲ੍ਹੇ ਪੂਰੇ ਪੰਜਾਬ ਦੇ ਵਿੱਚ ਸੜਕਾਂ ਤੇ ਉਤਰਿਆ ਹੋਇਆ ਹੈ ਤੇ ਖਾਸ ਕਰਕੇ ਅਸੀਂ ਆਪਣੇ ਵੱਡੇ ਵੀਰ ਦੇ ਨਾਲ ਤੇ ਹਰ ਜਗ੍ਹਾ ਤੇ ਖੜੇ ਹੁੰਨੇ ਆ ਤੇ ਖੜੇ ਰਵਾਂਗੇ, ਕਿਉਂਕਿ ਇਹ ਸਿਰਫ ਆਤਮਨਗਰ ਹਲਕੇ ਲਈ ਰਿਪਰੈਜ਼ੈਂਟੇਟਿਵ ਨਹੀਂ ਹੈਗੇ, ਮੈਂ ਇਹਨਾਂ ਨੂੰ ਲੁਧਿਆਣੇ ਦਾ ਰਿਪਰੈਜ਼ੈਂਟੇਟਿਵ ਮੰਨਦੀ ਹਾਂ। ਸੋ ਇਹ ਹਮੇਸ਼ਾ ਸਾਡੇ ਨਾਲ ਖੜੇ ਹੁੰਦੇ ਆ ਤੇ ਸਾਡਾ ਮਹਿਲਾ ਵਿੰਗ ਹਰ ਵੇਲੇ ਜਿੱਥੇ ਵੀ ਆਵਾਜ਼ ਮਾਰਨਗੇ, ਅੱਧੀ ਰਾਤ ਨੂੰ ਵੀ ਕੋਈ ਰੈਲੀ ਕੱਢਣਗੇ, ਵੱਧ ਚੜ੍ਹ ਕੇ ਹਿੱਸਾ ਲਏਗਾ।
ਮੈਡਮ, ਕੀ ਲੱਗਦਾ ਕਿ 2027 ਜਿਹੜੀ ਇਲੈਕਸ਼ਨ ਆ ਰਹੀ ਹੈ, ਪਹਿਲਾਂ ਵੀ ਐਮਐਲਏ ਬਹੁਤ ਸਾਰੇ ਆਏ ਨੇ, ਪਰ ਇਦਾਂ ਦੀ ਮੁਹਿੰਮ ਕਦੇ ਦੇਖੀ ਨਹੀਂ, ਕੀ ਕਹਿਣਾ ਚਾਹੁੰਦੇ ਹੋ?
ਇਹ 2027 ਦੀ ਮੁਹਿੰਮ ਲਈ ਨਹੀਂ ਹੈਗਾ, ਇਹ ਪੰਜਾਬ ਸਰਕਾਰ ਦਾ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਹੈ, ਇਹ ਆਮ ਲੋਕਾਂ ਲਈ ਹੈ। ਆਮ ਲੋਕ ਜਿਹੜੇ ਪੰਜਾਬ ਵਿੱਚ ਨਸ਼ਿਆਂ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਬਚਾਉਣ ਲਈ ਹੈ। ਪੰਜਾਬ ਦੀ ਮਾਨ ਸਾਹਿਬ ਨੇ ਇੱਕ ਸੁਪਨਾ ਦੇਖਿਆ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਸੋ ਇਹ ਉਹਦੀ ਮੁਹਿੰਮ ਹੈ। 2027 ਚ ਤਾਂ ਹਲੇ ਬੜਾ ਟਾਈਮ ਪਿਆ, ਉਹਦੇ ਵਾਸਤੇ ਇਲੈਕਸ਼ਨ ਦਾ ਪ੍ਰਚਾਰ ਵੀ ਕਰਾਂਗੇ, ਪਰ ਅੱਜ ਜੋ ਅਸੀਂ ਲੜਾਈ ਲੜ ਰਹੇ ਹਾਂ ਉਹ ਨਸ਼ਿਆਂ ਦੇ ਖਿਲਾਫ ਲੜ ਰਹੇ ਹਾਂ ਔਰ ਹਰ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ, ਹਰ ਮਹੱਲੇ ਦੇ ਵਿੱਚ ਇਹ ਲੜਾਈ ਜਾਰੀ ਹੈ। ਮੈਂ ਧੰਨਵਾਦ ਕਰਦੀ ਹਾਂ ਸਾਡੇ ਵੱਡੇ ਵੀਰ ਐਮਐਲਏ ਸਾਹਿਬ ਦਾ, ਜਿਹੜੇ ਸਾਰੀ ਸੰਗਤ ਦੇ ਨਾਲ ਸੜਕਾਂ ਤੇ ਉਤਰ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਅੱਜ ਤੱਕ ਕਦੇ ਇਦਾਂ ਦੇ ਐਮਐਲਏ ਪਹਿਲੇ ਨਾ ਹੋਏ ਸੀ ਤੇ ਨਾ ਹੀ ਕਦੇ ਹੋਣਗੇ। ਇਹ ਆਮ ਆਦਮੀ ਪਾਰਟੀ ਵਿੱਚ ਹੀ ਸੰਭਵ ਹੈ ਜੀ।